Sunanda Sharma ਵੱਲੋਂ ਉਹਨਾਂ ਨਾਲ ਹੋਈ ਧੋਖਾਧੜੀ ਮਾਮਲੇ 'ਚ ਵੱਡਾ ਐਕਸ਼ਨ ਪੰਜਾਬ ਪੁਲਿਸ ਤੇ ਪੰਜਾਬ ਮਹਿਲਾ ਕਮਿਸ਼ਨ ਦੀ ਪ੍ਰਧਾਨ lali gill ਵੱਲੋਂ ਲਿਆ ਗਿਆ ਹੈ। Sunanda Sharma ਦੀ ਸ਼ਿਕਾਇਤ ਤੋਂ ਬਾਅਦ ਪੰਜਾਬ ਪੁਲਿਸ ਦੇ ਥਾਣਾ ਮਠਾਰੂ ਪੁਲਿਸ ਨੇ ਇੱਕ Music Producer pinky dhaliwal ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਸਿੰਗਰ sunanda sharma ਵੱਲੋਂ 8 ਮਾਰਚ ਨੂੰ ਆਪਣੇ ਸੋਸ਼ਲ ਮੀਡੀਆ ਤੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਗਈ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮਦਦ ਮੰਗੀ ਗਈ ਸੀ, ਜਿਸ ਦੇ ਉਹਨਾਂ ਨੇ ਫੈਨਸ ਨੂੰ ਵੀ ਕਾਫੀ ਚਿੰਤਾ 'ਚ ਪਾ ਦਿੱਤਾ ਸੀ। ਸੁਨੰਦਾ ਨੇ ਉਸ ਪੋਸਟ 'ਚ ਦੱਸਿਆ ਸੀ ਕਿ ਇੱਕ ਤੀਜੀ ਧਿਰ ਦੀ ਕੰਪਨੀ ਅਤੇ ਇੱਕ ਵਿਅਕਤੀ ਵੱਲੋਂ ਉਹਨਾਂ ਦੇ ਨਕਲੀ ਵਿਦਿਅਕ ਅਧਿਕਾਰ ਵੇਚਣ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਨਾਂ ਤੇ ਲੋਕਾਂ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Sunanda Sharma ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਕੁਝ ਧੋਖੇਬਾਜ਼ ਵਿਅਕਤੀ ਅਤੇ ਸੰਸਥਾਵਾਂ ਉਹਨਾਂ ਦੇ ਕਾਰੋਬਾਰੀ ਕਾਰਨਾਮਿਆਂ ਤੇ ਵਿਸ਼ੇਸ਼ ਅਧਿਕਾਰਾਂ ਦਾ ਝੂਠਾ ਦਾਅਵਾ ਕਰ ਰਹੀਆਂ ਨੇ ਅਤੇ ਤੀਜੀਆਂ ਧਿਰਾਂ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਗੁੰਮਰਾਹ ਕਰ ਰਹੀਆਂ ਨੇ ਕਿ ਸੁਨੰਦਾ ਉਹਨਾਂ ਨਾਲ ਇਕਰਾਰਨਾਮੇ ਵਜੋਂ ਬੱਝੀ ਹੋਈ ਹੈ। ਸੁਨੰਦਾ ਵੱਲੋਂ ਲਿਖਿਆ ਗਿਆ ਸੀ ਕਿ ਇਹ ਦਾਅਵੇ ਪੂਰੀ ਤਰ੍ਹਾਂ ਝੂਠੇ ਨੇ ਅਤੇ ਧੋਖਾਧੜੀ ਵਾਲੇ ਨੇ ਤੇ ਸੁਨੰਦਾ ਵੱਲੋਂ ਮਦਦ ਮੰਗੀ ਗਈ ਸੀ ਕਿ ਇਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤਾਂ sunanda sharma ਦੀ ਇਸ ਪੋਸਟ ਤੋਂ ਬਾਅਦ ਹੀ ਪੰਜਾਬ ਮਹਿਲਾ ਕਮਿਸ਼ਨ ਦੀ ਪ੍ਰਧਾਨ lali gill ਵੱਲੋਂ ਇਸ ਤੇ ਐਕਸ਼ਨ ਲੈ Music Producer pinky dhaliwal ਖਿਲਾਫ ਕੇਸ ਦਰਜ ਕਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਕ lali gill ਨੇ ਦੱਸਿਆ ਕਿ pinky dhaliwal ਨੇ sunanda sharma ਨਾਲ ਧੋਖਾਧੜੀ ਕੀਤੀ ਹੈ। ਕਈ ਸਾਲਾਂ ਤੋਂ sunanda sharma ਦੇ ਬਕਾਇਆ ਯਾਨੀ ਕਿ ਉਹਨਾਂ ਦਾ ਪੈਸਾ ਨਹੀਂ ਦਿੱਤਾ ਤੇ ਸੁਨੰਦਾ ਨੂੰ ਕੰਪਨੀ 'ਚ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਗਿਆ ਤੇ ਹਰ ਗੱਲ ਤੇ ਸੁਨੰਦਾ ਨੂੰ ਧਮਕਾਉਂਦਾ ਸੀ। ਇਸ ਦੇ ਨਾਲ ਹੀ ਜਾਣਕਾਰੀ ਮੁਤਾਬਕ lali gill ਨੇ ਕਿਹਾ ਕਿ ਕਿਸੇ ਵੀ ਲਿਹਾਜ਼ ਤੋਂ ਔਰਤਾਂ ਨੂੰ ਡਰਾਉਣ, ਧਮਕਾਉਣ, ਤੰਗ ਪਰੇਸ਼ਾਨ ਕਰਨ ਜਾਂ ਉਹਨਾਂ ਦੇ ਅਧਿਕਾਰਾਂ ਦਾ ਕਾਰਨ ਕਮਿਸ਼ਨ ਬਰਦਾਸ਼ਤ ਨਹੀਂ ਕਰੇਗੀ। ਉਹਨਾਂ ਅੱਗੇ ਭਰੋਸਾ ਦਿੱਤਾ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨਿਆਂ ਨੂੰ ਯਕੀਨੀ ਬਣਾਉਣ ਅਤੇ ਭਵਿੱਖ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਵਚਨਬੱਧ ਹੈ। ਕਮਿਸ਼ਨ ਉਹਨਾਂ ਸਾਰੀ ਕੁੜੀਆਂ ਜੋ ਚੁੱਪਚਾਪ ਦੁੱਖ ਝੱਲ ਰਹੀਆਂ ਹਨ ਨੂੰ ਵੀ ਅਪੀਲ ਕਰਦਾ ਹੈ ਕਿ ਨਿਡਰ ਹੋ ਕੇ ਅੱਗੇ ਆਓ ਅਤੇ ਹੱਕਾਂ ਲਈ ਲੜੋ। ਉਹਨਾਂ ਨੇ ਕਿਹਾ ਕਿ ਕਮਿਸ਼ਨ ਪੀੜਤਾਂ ਦੀ ਸੁਰੱਖਿਆ, ਮਾਣ ਅਤੇ ਨਿਆਂ ਨੂੰ ਯਕੀਨੀ ਬਣਾਉਣ ਲਈ ਪੂਰੀ ਸਮਰਪਣ ਹੈ ਤੇ ਉਹਨਾਂ ਦੇ ਨਾਲ ਖੜਾ ਹੈ। ਅੰਤ ਵਿੱਚ lali gill ਨੇ ਕਿਹਾ, ਅਸੀਂ ਇਸ ਕੇਸ ਤੇ ਪੂਰੀ ਤਰ੍ਹਾਂ ਨਜ਼ਰ ਬਣਾਏ ਹੋਏ ਹਾਂ ਤੇ ਕਾਨੂੰਨੀ ਕਾਰਵਾਈ ਇਸ ਤੇ ਜੋ ਵੀ ਬਣਦੀ ਹੈ ਉਹ ਕਰਾਂਗੇ। ਸੁਨੰਦਾ ਦੀ ਇਸ ਪੋਸਟ ਪਾ ਕੇ ਮਦਦ ਮੰਗਣ ਤੇ ਉਹਨਾਂ ਦੀ ਮਦਦ ਹੁਣ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ pinky dhaliwal ਤੇ ਹੋਰ ਕੀ ਐਕਸ਼ਨ ਲਿਆ ਜਾਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.